ਆਮ ਆਦਮੀ ਪਾਰਟੀ ਸਰਕਾਰ ਤਾਂ ਇਹ ਕਹਿੰਦੀ ਸੀ ਕਿ ਇਹ ਆਮ ਲੋਕਾਂ ਦੀ ਸਰਕਾਰ ਆ, ਅੱਜ ਕਿਤੇ ਨਜ਼ਰ ਆ ਰਿਹਾ ਇਹ ਚੀਜ਼?
ਨਹੀਂ ਜੀ, ਆਮ ਲੋਕਾਂ ਤੇ ਹੁਣ ਜੇ ਆਪਾਂ ਤਰਨਤਾਰਨ ਦੀ ਚੋਣ ਹੀ ਵੇਖੀਏ, ਨਵਾਂ ਕੈਂਡੀਡੇਟ ਜਿਨ੍ਹਾਂ ਤੇ ਪਹਿਲਾਂ ਇਹ ਖੁਦ ਹੀ ਇਲਜ਼ਾਮ ਲਾ ਰਹੇ ਸੀ ਵੀ ਇਹ ਨਸ਼ੇ ਦਾ ਵਪਾਰੀ ਆ, ਇਹਨਾਂ ਦੇ ਖੁਦ ਹੀ ਭਗਵੰਤ ਮਾਨ ਖੁਦ ਹੀ ਇਹਦੇ ਉੱਤੇ ਇਹਨਾਂ ਦੇ ਆਪਣੇ ਬਿਆਨ ਸੀ ਵੀ ਇਹ ਨਸ਼ੇ ਦਾ ਵਪਾਰੀ ਆ, ਤੇ ਉਸੇ ਵਪਾਰੀ ਨੂੰ ਜਿਹਦੇ ਉੱਤੇ ਇਲਜ਼ਾਮ ਲਾ ਰਹੇ ਸੀ 4 ਸਾਲ ਪਹਿਲਾਂ, ਤੇ ਅੱਜ ਉਸੇ ਨੂੰ ਟਿਕਟ ਦੇ ਕੇ ਤੇ ਉਹਨੂੰ ਇਹਨਾਂ ਨੇ ਦੁੱਧ ਧੋਤਾ ਦੱਸ ਰਹੇ ਆ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕੀਤਾ ਸੀ, ਲੋਕਾਂ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜ ਕੇ ਵੀ ਇਹ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਅੰਮ੍ਰਿਤ ਦਾ ਪ੍ਰਚਾਰ ਕਰ ਰਹੇ ਸੀ, ਸਿੱਖੀ ਨਾਲ ਜੋੜ ਰਹੇ ਸੀ ਵੀ ਸਾਰਿਆਂ ਲੋਕਾਂ ਨੂੰ ਵੀ ਨਸ਼ੇ ਛੱਡ ਕੇ ਤੇ ਸਿੱਖੀ ਨਾਲ ਜੁੜੋ, ਕਿਉਂਕਿ ਇਹ ਜਿਹੜਾ ਸਾਡਾ ਇਲਾਕਾ ਵੇ ਬਹੁਤਾਤ ਜਿਹੜਾ ਵਾ ਇਹ ਸਿੱਖ ਵਸੋਂ ਦਾ ਇਲਾਕਾ ਵਾ, ਤੇ ਅਸੀਂ ਤੇ ਚਾਹੁੰਦੇ ਹਾਂ ਵੀ ਉਹ ਆ ਉਹ ਵੀ ਇੱਕ ਖਾਲਸਾ ਰਾਜ ਦੀ ਅਸੀਂ ਕਾਮਨਾ ਕਰਦੇ ਹਾਂ।
ਹੂੰ
ਖਾਲਸਾ ਰਾਜ ਜਿਹਦੇ ਵਿੱਚ ਅਸੀਂ ਸਾਰੇ ਧਰਮਾਂ ਨੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰਿਆਂ ਨੂੰ ਬਰਾਬਰ ਜਿਹੜਾ ਜਿਵੇਂ ਜਿਤਨਾ ਭਾਈ ਮਹਾਰਾਜਾ ਰਣਜੀਤ ਸਿੰਘ ਦਾ ਮਾਡਲ ਸੀਗਾ, ਅਸੀਂ ਇੱਕ ਉਵੇਂ ਦਾ ਮਾਡਲ ਜਿਹੜਾ ਉਹ ਦੇਣਾ ਚਾਹੁੰਦੇ ਹਾਂ।
ਹੂੰ ਹੂੰ
ਪੰਜਾਬ ਇੱਕ ਸੋਨੇ ਦੀ ਚਿੜੀ ਕਹਾਉਂਦਾ ਸੀਗਾ, ਅੱਜ ਇਹਨਾਂ ਜਿਹੜੇ ਮੌਕੇ 'ਤੇ ਭ੍ਰਿਸ਼ਟਾਚਾਰ ਲੀਡਰਾਂ ਨੇ ਜਿਹੜੇ ਇਹਨੂੰ ਸੋਨੇ ਦੀ ਚਿੜੀ ਨੂੰ ਇੱਕ ਮਧੋਲ ਕੇ ਰੱਖਤਾ।
ਹੂੰ
ਇਹ ਅਜੇ ਮਰੀ ਨਹੀਂ, ਅਜੇ ਮਧੋਲੀ ਆ, ਪਰ ਜੇ ਇਹਨੂੰ ਸਹੀ ਢੰਗ ਨਾਲ ਅਜੇ ਵੀ ਚੰਗੇ ਰਾਜਨੀਤਿਕ ਆਗੂ ਮਿਲ ਜਾਣ ਤੇ ਇਹ ਦੁਬਾਰਾ ਤੋਂ ਇੱਕ ਸੋਨੇ ਦੀ ਚਿੜੀ ਕੁਹਾ ਸਕਦੀ ਆ। ਪਰ ਇਹ ਆ ਵੀ ਇਹ ਸਾਨੂੰ ਉਹਨਾਂ ਜਿਹੜੇ ਭ੍ਰਿਸ਼ਟਾਚਾਰੀ ਲੀਡਰ ਆ ਇਹਨਾਂ ਤੋਂ ਬਚਣਾ ਪਊਗਾ, ਵੀ ਉਹਨਾਂ ਲੀਡਰਾਂ ਤੋਂ ਜਿਹੜੇ ਇੱਕ ਦਿਨ ਤੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਖੜ੍ਹ ਕੇ ਸਾਰਾ ਕੁਝ ਆਪਣੇ ਗੁਨਾਹ ਮੰਨ ਜਾਂਦੇ ਆ ਤੇ ਤੀਜੇ ਦਿਨ ਜਾ ਕੇ ਕਹਿ ਦਿੰਦੇ ਜੀ ਅਸੀਂ ਜੀ ਅਕਾਲ ਤਖਤ ਦੇ ਸਾਹਮਣੇ ਅਸੀਂ ਜੋ ਉਦਣ ਨਹੀਂ ਝੂਠ ਬੋਲਿਆ ਸੀ, ਅਸੀਂ ਉਹ ਗੁਨਾਹ ਨਹੀਂ ਕੀਤੇ।
ਹੂੰ
ਸਿੱਖਾਂ ਦੀ ਅਕਾਲੀ ਦਲ ਦੀ ਸਰਕਾਰ ਹੋਣ ਦੇ ਬਾਵਜੂਦ ਕੋਟਕਪੂਰੇ, ਬਰਗਾੜੀ ਕਿੰਨੇ ਅੱਤਿਆਚਾਰ ਕੀਤੇ ਆ, ਕਿੰਨਾ ਜ਼ੁਲਮ ਕੀਤਾ, ਤੇ ਸੋ ਇਹ ਕਿਸੇ 'ਤੇ ਵੀ ਹੁਣ ਇਸ ਟਾਈਮ ਸਾਨੂੰ ਆਸ ਨਹੀਂ ਗੀ।
ਹੂੰ
ਤੇ ਕਾਂਗਰਸ ਦਾ ਤੇ ਪਤਾ ਹੀ ਆ, ਉਹ ਤੇ ਸ਼ੁਰੂ ਤੋਂ ਹੀ ਜਿਹੜਾ ਵਾ ਵੀ ਉਹ ਸ੍ਰੀ ਦਰਬਾਰ ਸਾਹਿਬ ਦੇ ਉੱਤੇ
ਹੂੰ ਸਿੱਖਾਂ ਦੇ ਖਿਲਾਫ।
ਸਿੱਖਾਂ ਦੇ ਖਿਲਾਫ ਰਹੀ ਆ।
ਅੱਜ ਦੀ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਤਾਂ ਇਹ ਵੀ ਕਹਿ ਰਹੀ ਹੈ ਕਿ ਰੁਜ਼ਗਾਰ ਅਸੀਂ ਦੇ ਰਹੇ ਹਾਂ, ਅਸੀਂ ਕਿੰਨੇ ਹਜ਼ਾਰ ਨੌਕਰੀਆਂ ਦੇਤੀਆਂ।
ਨੌਕਰੀਆਂ ਦੇ ਰਿਹਾ ਜੀ, ਵਿੱਚੋਂ ਜੀ 30 ਤੋਂ 35% ਤਾਂ ਬਾਹਰ ਹੀ ਦੇਈ ਜਾਂਦੇ ਆ ਜੀ। ਆਪਾਂ ਰੋਜ਼ ਹੀ ਵੇਖਦੇ ਹਾਂ, ਜਦੋਂ ਕੋਈ ਭਰਤੀ ਹੁੰਦੀ ਹੈ ਤਾਂ ਉਹ ਕੋਈ ਰਾਜਸਥਾਨ ਦਾ ਹੁੰਦਾ, ਕੋਈ ਸਾਨੂੰ ਬਾਹਰ ਕੋਈ ਹੈ ਨਹੀਂ ਆ, ਉਹ ਸਾਡੇ ਆ ਕੇ ਹਿੱਸਾ ਤੋਂ ਲਈ ਜਾਂਦੇ ਆ ਤੇ ਸਾਡੇ ਬੱਚਿਆਂ ਫਿਰ ਬਾਹਰ ਹੀ ਜਾਣਾ ਜੀ।
ਹੂੰ
ਉਹ ਰੁਜ਼ਗਾਰ ਤੇ ਮੈਂ ਗੱਲ ਹੀ ਆ ਜੀ, ਕਿਉਂਕਿ ਇਹਨਾਂ ਦੇ ਵੱਸ ਹੀ ਕੁਛ ਨਹੀਂ ਆ ਜੀ, ਜੋ ਚੱਲਦਾ ਦਿੱਲੀ ਤੋਂ ਚੱਲਣ ਡਿਆ, ਜੋ ਕਰਨ ਡੇ ਉਹ ਆਪਣੀ ਮਰਜ਼ੀ ਨਾਲ ਕਰੀ ਜਾਂਦੇ ਆ ਤੇ ਇਹ ਤੇ ਕਠਪੁਤਲੀਆਂ ਸਾਰੀਆਂ।
ਹੂੰ ਹੂੰ
ਕੋਈ ਵੀ ਮਸਲਾ ਹੁੰਦਾ ਇੱਥੇ 92 95 ਜਿੰਨੇ ਵੀ MLA ਉਹਦੇ 'ਚ ਕੋਈ ਵੀ ਨਹੀਂ ਬੋਲਦਾ, ਆਪਾਂ ਵੇਖਦੇ ਹੀ ਆ ਜੀ, ਕੋਈ ਗੱਲ ਨਹੀਂ ਕਰਦਾ।
ਹੂੰ
ਸੋ ਇਹ ਆ ਵੀ ਹੁਣ ਆਪਾਂ ਨੂੰ ਸਾਰਿਆਂ ਨੂੰ ਵੀਰਾਂ ਨੂੰ ਜਿਹੜੇ ਦੂਜੇ ਵੀ ਚੱਲਦੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਹੁਣ ਵੇਖੀਏ ਭਾਈ ਅੰਮ੍ਰਿਤਪਾਲ ਸਿੰਘ ਨੇ ਥੋੜ੍ਹੇ ਸਮੇਂ ਲਈ ਜੋ ਕੰਮ ਕੀਤਾ ਜੋ ਵੀ ਸੀ, ਤੇ ਉਹਨੂੰ ਵੇਖਦੇ ਹੋਏ ਆਪਾਂ ਦਾ ਸਾਥ ਦਈਏ।
ਪਾਰਟੀ ਦਾ ਕੀ ਏਜੰਡਾ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ? ਮੰਨ ਲਓ ਤੁਸੀਂ ਜੇ ਪਾਰਟੀ ਜਿੱਤਦੀ ਆ ਤਾਂ ਪਾਰਟੀ ਪਹਿਲ ਦੇ ਆਧਾਰ ਤੇ ਕੀ ਕੰਮ ਕਰੂਗੀ?
ਪਹਿਲ ਦੇ ਆਧਾਰ 'ਤੇ ਤਾਂ ਇਹੀ ਆ ਜੀ, ਵਿਕਾਸ ਦਾ ਜੀ, ਇੱਕ ਪ੍ਰਵਾਸ ਜਿਹੜਾ ਬਾਹਰ ਹੋ ਰਿਹਾ ਉਹਨੂੰ ਇੱਥੇ ਰੁਜ਼ਗਾਰ ਦੇਵਣਗੇ।
ਹੂੰ
ਤੇ ਇੱਕ ਜਿਹੜਾ ਬਾਹਰੋਂ ਪ੍ਰਵਾਸ ਇੱਥੇ ਹੋਣ ਡਿਆ ਜੀ, ਜਿਹੜਾ ਬਿਲਕੁਲ ਗੈਰ ਕਾਨੂੰਨੀ ਆ, ਉਹਨਾਂ ਨੂੰ ਨੌਕਰੀਆਂ ਦੇਣ ਡੇ ਆ। ਬੇਲ ਨਸ਼ੇ ਦਾ ਜੀ, ਨਸ਼ੇ ਨੂੰ ਆਪਾਂ ਰੋਕਾਂਗੇ ਕਿਸੇ ਵੀ ਤਰ੍ਹਾਂ। ਇੱਕ ਗੈਂਗਸਟਰ ਜਿਹੜਾ ਵਧਣ ਡਿਆ ਏ, ਉਹਦੇ ਪਿੱਛੇ ਕਿਹਦਾ ਹੱਥ, ਉਹ ਕਿਵੇਂ ਆ, ਉਹਨੂੰ ਕੰਟਰੋਲ ਕਰਾਂਗੇ, ਸਾਰਾ ਕੁਝ ਇਹੀ ਆ ਮੇਨ। ਲੋਕੀ ਨਸ਼ਿਆਂ ਤੋਂ ਬੜੇ ਤੰਗ ਆ ਜੀ। ਭਾਈ ਅੰਮ੍ਰਿਤਪਾਲ ਸਿੰਘ ਨੇ ਥੋੜ੍ਹੇ ਸਮੇਂ ਵਾਸਤੇ ਜਿਹੜੇ ਉਹਨਾਂ ਕੰਮ ਕੀਤਾ ਵੀ ਚਲਾਈ ਸੀ, ਉਹ 'ਚ ਬਹੁਤ ਵਧੀਆ ਰਿਜ਼ਲਟ ਮਿਲਿਆ ਸੀ। ਲੋਕੀ ਛੱਡ ਕੇ ਨਸ਼ਿਆਂ ਨੂੰ। ਤੁਸੀਂ ਆਪ ਵੇਖਿਆ ਹੋਣਾ ਜਦੋਂ ਇੱਥੇ ਮੋਰਚਾ ਲੱਗਾ ਸੀ ਨਾ ਦਰਬਾਰ ਸਾਹਿਬ ਭਾਈ ਅੰਮ੍ਰਿਤਪਾਲ ਛਡਾਉਣ ਦੇ, ਉੱਥੇ ਆ ਕੇ ਬੱਚੇ ਆਪ ਬੋਲਦੇ ਸੀ ਵੀ ਅਸੀਂ ਕਿਤੋਂ ਸਾਡੇ ਘਰ ਦੇ ਥੱਕ ਗਏ ਸੀ, ਹਾਰ ਗਏ ਸੀ, ਨਸ਼ਾ ਨਹੀਂ ਛੱਡਿਆ, ਪਰ ਅਸੀਂ ਭਾਈ ਅੰਮ੍ਰਿਤਪਾਲ ਦੀਆਂ ਸਪੀਚਾਂ ਸੁਣ ਕੇ ਤੇ ਅਸੀਂ ਨਸ਼ਾ ਛੱਡ ਗਏ ਹਾਂ, ਅਸੀਂ ਅੰਮ੍ਰਿਤ ਵੀ ਛਕਿਆ। ਈਵਨ ਕਿ ਹਿੰਦੂ ਵੀਰ ਵੀ ਕਈ ਬੱਚੇ ਵੀ ਹੈਗੇ ਸੀ ਜਿਹੜੇ, ਉਹ ਵੀ ਆ ਕੇ ਬੋਲਦੇ ਸੀ। ਤੇ ਇਹੀ ਕਾਰਨ ਹੈ ਕਿ ਲੋਕੀ ਇਹਨਾਂ ਨੂੰ ਪਸੰਦ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ, ਤੇ ਉਹਦੇ 'ਚ ਹੀ ਆਪਣਾ ਜਿਹੜਾ ਹੈਗਾ ਇਹ ਭਵਿੱਖ ਵੇਖਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਜਿਮਨੀ ਚੋਣਾਂ ਦਾ ਮਾਹੌਲ ਭਖਿਆ ਹੋਇਆ। ਅੱਜ ਅਸੀਂ ਖੜੇ ਹਾਂ ਤਰਨ ਤਾਰਨ ਦੇ ਏਰੀਏ ਦੇ ਵਿੱਚ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਤਰਨ ਤਾਰਨ ਦੇ ਵਾਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤਰਨ ਤਾਰਨ ਦੇ ਏਰੀਏ ਦੇ ਵਿੱਚ ਕਿਸ ਪਾਰਟੀ ਦਾ ਜ਼ਿਆਦਾ ਝੁਕਾਅ ਲੱਗ ਰਿਹਾ?
ਭਾਈ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਤਰਨਤਾਰਨ ਏਰੀਏ ਦੇ ਵਿੱਚ ਜਿਹੜਾ ਇਹ ਹਮੇਸ਼ਾ ਤੋਂ ਪੰਥਕ ਹਲਕਾ ਜਿਹੜਾ ਉਹ ਰਿਹਾ, ਤੇ ਇਸ ਵਾਰ ਵੀ ਜਿਹੜਾ ਵੀ ਇਹ ਜਿਹੜੇ ਪੰਥਕ ਪਾਰਟੀਆਂ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ, ਉਹ ਉਹਨਾਂ ਨੂੰ ਹੀ ਸਾਰਿਆਂ ਪਿੰਡਾਂ ਚੋਂ ਟੋਟਲੀ ਓਵਰਆਲ ਇੱਕ ਪਾਸੜ ਜਿਹੜਾ ਰੁਝਾਨ ਉਹ ਮਿਲ ਰਿਹਾ ਸਾਨੂੰ। ਵੀ ਇਸ ਵਾਰ ਵੀ ਜਿੱਦਾਂ ਪਿਛਲੀ ਵਾਰ ਭਾਈ ਸਾਹਿਬ ਨੂੰ ਜਿੱਤ ਹਾਸਲ ਹੋਈ ਆ, ਉਸੇ ਤਰ੍ਹਾਂ ਇਸ ਵਾਰ ਵੀ ਸਾਨੂੰ ਪੂਰੀ ਆਸ ਆ ਵੀ ਅਸੀਂ ਪਿਛਲੀ ਵਾਰ ਨਾਲੋਂ ਵੀ ਵੱਧ ਵੋਟਾਂ ਦੇ ਉੱਤੇ ਵੀ ਜਿੱਤ ਪ੍ਰਾਪਤ ਕਰਾਂਗੇ। ਤੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਨੂੰ ਪੂਰਨ ਤੌਰ ਤੇ ਸਾਰਿਆਂ ਪਿੰਡਾਂ ਚੋਂ ਤਕਰੀਬਨ 80-80 90-90% ਲੋਕ ਜਿਹੜੇ ਆ ਸਾਡੇ ਵੀ ਹੁਣ ਆ ਵੀ ਇੱਕ ਇੱਕ ਘੰਟੇ ਤੱਕ ਇੱਥੇ ਆਪਣਾ ਕੈਂਡੀਡੇਟ ਸਾਹਿਬ ਭਾਈ ਮਨਦੀਪ ਸਿੰਘ ਤੇ ਮਾਤਾ ਜੀ ਹੁਣੀ ਸਾਰੇ ਇੱਥੇ ਪਹੁੰਚ ਰਹੇ ਆ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਜੀ, ਜਿੱਥੇ ਬਾਕੀ ਪਾਰਟੀਆਂ ਵੀ ਨੇ, ਆਮ ਆਦਮੀ ਪਾਰਟੀ ਵੀ ਆ, ਅਕਾਲੀ ਦਲ ਵੀ ਆ ਤੇ ਬੀਜੇਪੀ ਵੀ ਆ, ਉਸ ਪਾਰਟੀਆਂ ਨੂੰ ਕਿੱਥੇ ਦੇਖਦੇ ਹੋ?
ਇਹ ਬੀਜੇਪੀ ਦਾ ਤੇ ਜਿਹੜਾ ਹਲਕਾ ਵਾ ਸਾਡਾ, ਉਹਨਾਂ ਨੂੰ ਤੇ ਬਹੁਤ ਵੀ ਪਿੱਛੇ ਆ, ਕਿਉਂਕਿ ਸਾਡੇ ਟੋਟਲੀ ਬੀਜੇਪੀ ਨੇ ਕਿਸਾਨਾਂ ਦੇ ਨਾਲ ਬਹੁਤ ਜਿਹੜੇ ਆ ਧੱਕੇਸ਼ਾਹੀਆਂ ਕੀਤੀਆਂ ਤੇ ਸਿੱਖ ਪੰਥ ਨਾਲ ਜਿਹੜੇ ਬੰਦੀ ਸਿੰਘ ਕੋਈ ਰਿਹਾ ਕਰੋ ਜਾਂ ਪੰਜਾਬ ਨੂੰ ਹੋਣਾ ਵੀ ਹੜ੍ਹ ਆਏ ਤੇ ਕਿਤੇ ਵੀ ਕੋਈ ਵੀ ਸਹਾਇਤਾ ਨਹੀਂ ਕੀਤੀ, ਨਾ ਮਾਤਰ ਸਹਾਇਤਾ ਜਿਹੜੀ ਆ ਉਹ ਆ। ਪੰਜਾਬ ਦਾ ਬਹੁਤ ਵਿਤਕਰਾ ਕੀਤਾ ਜਾ ਰਿਹਾ। ਟੈਕਸ ਦੇ ਰੂਪ 'ਚ ਪੂਰੇ ਇੰਡੀਆ 'ਚੋਂ ਸਭ ਤੋਂ ਵੱਧ ਜਿਹੜਾ ਪੈਸਾ ਵਾ ਉਹ ਪੰਜਾਬ 'ਚੋਂ ਇਕੱਠਾ ਕੀਤਾ ਜਾ ਰਿਹਾ ਤੇ ਆਊਟਪੁੱਟ ਜਿਹੜਾ ਵਾਪਸ ਰਿਵਰਸ ਪੈਸਾ ਪੰਜਾਬ ਨੂੰ, ਪੰਜਾਬ ਦੇ ਜਿਹੜੇ ਬਣਦੇ ਹੱਕ ਆ ਉਹੀ ਨਹੀਂ ਦਿੱਤੇ ਜਾ ਰਹੇ। ਤੇ ਬੀਜੇਪੀ ਤੋਂ ਤੇ ਬਹੁਤ ਲੋਕ ਜਿਹੜੇ ਖਫਾ ਵਾ ਤੇ ਆਮ ਆਦਮੀ ਪਾਰਟੀ ਵੀ ਜਿਸ ਦੇ ਉੱਤੇ ਆਸ ਸੀ ਸਾਰੇ ਪੰਜਾਬ ਨੂੰ ਵੀ ਬਹੁਤ ਵੀ ਇਹ ਇੱਕ ਵੀ ਨਵਾਂ ਬਦਲਾਅ ਆਊਗਾ, ਵੀ ਬਹੁਤ ਕੁਝ ਕਰਨਗੇ, ਪਰ ਉਹਨਾਂ ਨੇ ਵੀ ਜਿਹੜਾ ਲੋਕਾਂ ਦੇ ਜਿਹੜਾ ਵਿਸ਼ਵਾਸ ਨਾਲ ਜਿਹੜਾ ਉਹ ਵਿਸ਼ਵਾਸਘਾਤ ਕੀਤਾ ਵੀ ਇੰਨੇ ਵੱਡੀ ਤਾਦਾਦ 'ਚ ਜਿੱਤ ਹਾਸਲ ਕਰਕੇ ਤਕਰੀਬਨ 92 ਜਿਹੜੇ ਉਹਨਾਂ ਦੇ ਐਮਐਲਏ ਜਿਤਾਏ ਸੀ, ਪਰ ਸਾਰਾ ਕੁਝ ਜਿੱਤਣ ਤੋਂ ਬਾਵਜੂਦ ਤੇ ਫਿਰ ਅੱਜ ਉਹ ਨਾ ਤੇ ਵੇਖੋ ਕਿਸਾਨਾਂ ਨਾਲ ਵੀ ਖਨੌਰੀ ਬਾਰਡਰ ਤੇ ਕਿੰਨੀ ਧੱਕੇਸ਼ਾਹੀ ਕੀਤੀ। ਉੱਥੇ ਉਹਨਾਂ ਨੂੰ ਇੱਕ ਦਿਨ ਨਾਲ ਆਪ ਹੀ ਮੀਟਿੰਗ ਤੇ ਸੱਦ ਕੇ ਮਗਰੋਂ ਆਪ ਹੀ ਉੱਥੇ ਮਗਰੋਂ ਉਹਨਾਂ ਨੂੰ ਟਰਾਲੀਆਂ ਵੀ ਖੋਹ ਲਈਆਂ ਤੇ ਉਹ ਉਹਨਾਂ ਦੇ ਹੀ ਅੱਜ ਕੱਲ੍ਹ ਐਮਐਲਏ ਕੋ ਜਾਂ ਪ੍ਰਸ਼ਾਸਨ ਕੋਲੋਂ ਅੱਜ ਕੱਲ੍ਹ ਹੁਣ ਵੀ ਅਜੇ ਤੱਕ ਨਿਕਲ ਰਹੀਆਂ ਆਪਾਂ ਦੇਖ ਰਹੇ ਹਾਂ।
ਤੇ ਹੋਰ ਵੀ ਪੰਜਾਬ ਦੀ ਕਿਤੇ ਵੀ ਕੋਈ ਵੀ ਗੱਲ ਨਹੀਂ ਉਹ ਕਰ ਰਹੇ। ਕੋਈ ਪੰਜਾਬ ਦੇ ਮਸਲੇ ਆ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਾਂ ਇੱਥੋਂ ਪਾਣੀ ਕਿਵੇਂ ਛੱਡਿਆ ਜਾ ਰਿਹਾ, ਉਹਦੇ ਉੱਤੇ ਕਿਤੇ ਵੀ ਉਹਨਾਂ ਨੇ ਇੱਕ ਪੈਸੇ ਦਾ ਵੀ ਵਰਕ ਨਹੀਂ ਕੀਤਾ।
ਹੂੰ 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 ਜੀ।
ਜੇ ਉਹਦੇ ਉੱਤੇ ਵੀ ਧਿਆਨ ਦਿੰਦੇ ਤੇ ਮੇਰੇ ਖਿਆਲ ਨਾਲ ਇਹ ਪੰਜਾਬ ਦੇ ਵਿੱਚ ਜਿਹੜਾ ਇੰਨੀ ਹੜ੍ਹਾਂ ਨੇ ਤਬਾਹੀ ਕੀਤੀ ਆ, ਇਹਨੂੰ ਇੱਕ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਪਾਣੀ ਦਾ ਬੰਬ ਜਿੱਦਾਂ ਉਹਨਾਂ ਚਲਾਇਆ ਵੀ ਇੰਨਾ ਪੰਜਾਬ ਦਾ ਇੰਨਾ ਏਰੀਆ ਜਿਹੜਾ ਤਬਾਹ ਕੀਤਾ ਵੀ ਇਹ ਸਾਰੇ ਸਭ ਕਾਹੇ ਤੋਂ ਬਚਾਅ ਹੋ ਸਕਦਾ ਜੇ ਸਰਕਾਰ ਜਿਹੜੀ ਆ ਉਹ ਵੀ ਉਹ ਇੱਥੇ ਹੜ੍ਹ ਆ ਰਹੇ ਸੀ ਤੇ ਉਹ ਆਪਣੇ ਸਾਡੇ ਜਿਹੜੇ CM ਆ ਉਹ ਤਾਮਿਲਨਾਡੂ 'ਚ ਆਪਣੇ ਜਿਹੜੇ ਮੌਜ ਮਸਤੀਆਂ ਕਰ ਰਹੇ ਸੀ, ਘੁੰਮ ਫਿਰ ਰਹੇ ਸੀ, ਵੀ ਪੰਜਾਬ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ ਜੀ।
ਤੇ ਸਾਰੇ ਜਿਹੜੇ ਪੰਜਾਬ ਦੇ ਜਿਹੜੇ ਮੁੱਖ ਅਹੁਦੇ ਆ ਜਾਂ ਸਕੱਤਰ ਆ ਜਾਂ ਜਿਹੜੇ ਚੰਗੇ ਅਹੁਦੇ, ਉਹ ਸਾਰੇ ਪੰਜਾਬ ਤੋਂ ਬਾਹਰਲਿਆਂ ਨੂੰ ਦਿੱਤੇ ਜਾ ਰਹੇ ਆ।
ਹੂੰ
ਈਵਨ ਕਿ ਪੰਜਾਬ ਦੇ ਰਾਜ ਸਭਾ ਦੇ MP ਵੀ ਬਾਹਰਲੇ ਆ ਤੇ ਦੂਜੇ ਜਿਹੜੇ ਆ ਉਹ ਬਾਹਰੋਂ ਦਿੱਤੇ ਜਾ ਰਹੇ, ਤੇ ਕੋਈ ਵੀ ਇੱਕ ਵੀ ਸ਼ਬਦ ਪੰਜਾਬ ਬਾਰੇ ਨਹੀਂ ਗੱਲ ਕਰ ਰਹੇ।
ਹੂੰ ਹੂੰ
ਤੇ ਹੁਣ ਇਹ ਜਿਹੜੇ ਆ ਪੰਜਾਬ ਦਾ ਜਿਹੜਾ ਹੈਲੀਕਾਪਟਰ ਵੀ ਆ CM, ਇਹ ਬਸ ਦਿੱਲੀ ਦੇ ਜਿਹੜਾ ਕੇਜਰੀਵਾਲ ਨੂੰ ਹੀ ਘੁਮਾਉਣ 'ਚ ਆ, ਉਹ ਭਗਤ 'ਚ ਲੱਗੇ ਉਹਨਾਂ ਦੇ ਪਿੱਛੇ ਪਿੱਛੇ ਹੀ, ਤੇ ਜਾਂ ਫਿਰ ਉਹ ਆਪਣੀ ਮੌਜ ਮਸਤੀਆਂ ਦੇ ਵਿੱਚ ਮਸਤ ਆ ਤੇ ਪੰਜਾਬ ਦੇ ਕਿਤੇ ਵੀ ਉਹ ਖਬਰਸਾਰ ਜਿਹੜੀ ਉਹ ਨਹੀਂ ਲੈ ਰਹੇ।
ਹੂੰ ਹੂੰ ਹੂੰ
ਲੋਕ ਬਹੁਤ ਤੰਗ ਆ, ਕਿਤੇ ਕਿਸੇ ਪਿੰਡ 'ਚ ਇੱਕ ਇੱਟ ਵੀ ਨਹੀਂ ਲੱਗੀ।
ਹੂੰ।
ਇਹ
ਆਮ ਆਦਮੀ ਪਾਰਟੀ ਸਰਕਾਰ ਤਾਂ ਇਹ ਕਹਿੰਦੀ ਸੀ ਕਿ ਇਹ ਆਮ ਲੋਕਾਂ ਦੀ ਸਰਕਾਰ ਆ, ਅੱਜ ਕਿਤੇ ਨਜ਼ਰ ਆ ਰਿਹਾ ਇਹ ਚੀਜ਼?
ਨਹੀਂ ਜੀ, ਆਮ ਲੋਕਾਂ ਤੇ ਹੁਣ ਜੇ ਆਪਾਂ ਤਰਨਤਾਰਨ ਦੀ ਚੋਣ ਹੀ ਵੇਖੀਏ ਤੇ ਇੱਥੇ ਕਿਸੇ ਵੀ ਆਮ ਵਰਕਰ ਜਿਹੜਾ ਕੋਈ ਇੱਥੇ ਇੰਨੇ ਪਿਛਲੇ ਕੋਈ ਆਪਣਾ ਆਪਾਂ ਲਾ ਲਈਏ ਵੀ 14-15 ਤੋਂ ਤਕਰੀਬਨ ਸਾਨੂੰ ਆਪਣਾ 2014-15 ਤੋਂ ਚੱਲ ਰਹੀ ਹੈ ਪਾਰਟੀ, ਤੇ ਉਦੋਂ ਤੋਂ ਜਿਹੜੇ ਹੁਣ ਵਰਕ ਕਰ ਰਹੇ ਸੀ ਹੁਣ ਤੱਕ ਇਹ ਦਰੀਆਂ ਵਿਛਾ ਰਹੇ ਸੀ, ਕੁਰਸੀਆਂ ਲਾ ਰਹੇ ਸੀਗੇ, ਤੇ ਉਹ ਕੋਈ ਵੀ ਜਿਹੜੇ ਵੀ ਸਾਰੇ ਪਿੱਛੇ ਰੱਖਤੇ ਆ।
ਹੂੰ ਹੂੰ
ਤੇ ਇਹ ਨਵਾਂ ਕੈਂਡੀਡੇਟ ਜਿਨ੍ਹਾਂ ਤੇ ਪਹਿਲਾਂ ਇਹ ਖੁਦ ਹੀ ਇਲਜ਼ਾਮ ਲਾ ਰਹੇ ਸੀ ਵੀ ਇਹ ਨਸ਼ੇ ਦਾ ਵਪਾਰੀ ਆ, ਇਹਨਾਂ ਦੇ ਖੁਦ ਹੀ ਭਗਵੰਤ ਮਾਨ ਖੁਦ ਹੀ ਇਹਦੇ ਉੱਤੇ ਇਹਨਾਂ ਦੇ ਆਪਣੇ ਬਿਆਨ ਸੀ ਵੀ ਇਹ ਨਸ਼ੇ ਦਾ ਵਪਾਰੀ ਆ, ਤੇ ਉਸੇ ਵਪਾਰੀ ਨੂੰ ਜਿਹਦੇ ਉੱਤੇ ਇਲਜ਼ਾਮ ਲਾ ਰਹੇ ਸੀ 4 ਸਾਲ ਪਹਿਲਾਂ, ਤੇ ਅੱਜ ਉਸੇ ਨੂੰ ਟਿਕਟ ਦੇ ਕੇ ਤੇ ਉਹਨੂੰ ਇਹਨਾਂ ਨੇ ਦੁੱਧ ਧੋਤਾ ਦੱਸ ਰਹੇ ਆ।
ਹੂੰ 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 ਹੂੰ
ਤੇ ਇਹ ਹੁਣ ਵੇਖ ਲਓ ਤੁਹਾਡੇ ਸਾਹਮਣੇ ਵੀ ਪੁਰਾਣੇ ਸਾਰੇ ਛੱਡ ਕੇ ਇੱਕ ਦੂਜੀ ਪਾਰਟੀ ਚੋਂ ਲਿਆ ਕੇ ਤੇ ਕੈਂਡੀਡੇਟ ਫੇਰ ਉਹੀ ਅੱਗੇ ਦੇਤਾ।
ਹੂੰ ਹੂੰ
ਤੇ ਇਹ ਕੀ ਆਪਾਂ ਕਵਾਂਗੇ, ਇਹ ਵੀ ਇੱਕ ਹਲਕੇ ਦੇ ਲੋਕਾਂ ਨਾਲ ਜਿਹੜਾ ਵੀ ਬਹੁਤ ਵੱਡਾ ਧੋਖਾ ਹੈ ਇੱਕ ਇਹ।
ਹੂੰ ਹੂੰ। ਪਰ ਆਮ ਆਦਮੀ ਪਾਰਟੀ ਸਰਕਾਰ ਕਿਤੇ ਨਾ ਕਿਤੇ ਕਹਿ ਰਹੀ ਹੈ ਕਿ ਅਸੀਂ ਮੁਹੱਲਾ ਕਲੀਨਿਕ ਦਿੱਤੇ, ਅਸੀਂ ਨੌਕਰੀਆਂ ਦਿੱਤੀਆਂ, ਹੋਰ ਵੀ ਅਸੀਂ ਕਿੰਨੇ ਤਰ੍ਹਾਂ ਦੇ ਕੰਮ ਕੀਤੇ ਨੇ।
ਇਹ ਜਿਹੜੇ ਮੁਹੱਲਾ ਕਲੀਨਿਕ ਆ ਉਹ ਵੀ ਚਲੋ ਠੀਕ ਹੈ, ਜਿਹੜੀ ਆ ਸਿਹਤ ਸਹੂਲਤਾਂ ਜਾਂ ਜਿਹੜੇ ਆ ਦੂਜੇ, ਇਹ ਸਰਕਾਰ ਦਾ ਫਰਜ਼ ਬਣਦਾ ਇੱਕ ਦੇਣਾ ਸਾਰਾ ਕੁਝ।
ਹੂੰ ਹੂੰ ਹੂੰ
ਸਾਡੇ ਕੋਲ ਆਪਾਂ ਜੇ ਹਿਸਾਬ ਲਾਈਏ ਸਾਡੀ ਕਿਸਾਨੀ ਦੇ ਵਿੱਚੋਂ ਕਿੰਨਾ ਟੈਕਸ ਜਾਂਦਾ, ਤਕਰੀਬਨ 5-5 6-6 ਕਰੋੜ। ਜੇ ਆਪਾਂ ਸਾਰਾ ਹਿਸਾਬ ਕਿਤਾਬ ਲਾਈਏ, ਹਰ ਇੱਕ ਚੀਜ਼ ਆਪਾਂ ਖਰੀਦਦੇ, ਹਰ ਇੱਕ ਚੀਜ਼ 'ਚੋਂ ਆਪਾਂ 18% ਕਿਸੇ ਚੋਂ ਨਾ ਵੀ ਆਪਾਂ ਅਲੱਗ-ਅਲੱਗ ਟੈਕਸ ਜਿਹੜਾ ਦੇ ਰਹੇ ਹਾਂ, ਤੇ ਟੋਟਲ ਜੇ ਆਪਾਂ ਇੱਕ ਪਿੰਡ ਛੋਟੇ ਜਿਹੇ ਪਿੰਡ ਦਾ ਜੇ ਅਸੀਂ ਹਿਸਾਬ ਲਾਈਏ, ਖੇਤੀਬਾੜੀ ਦੇ ਵਿੱਚੋਂ ਹੀ ਜਿਹੜਾ ਟੈਕਸ ਕੱਟਿਆ ਜਾਂਦਾ ਵਾ ਉਹ ਇਕੱਲਾ ਖੇਤੀਬਾੜੀ ਦੇ ਵਿੱਚੋਂ ਹੀ ਤਕਰੀਬਨ 5-5 6-6 ਕਰੋੜ ਇੱਕ ਪਿੰਡ ਦਾ ਬਣ ਰਿਹਾ।
ਹੂੰ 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 ਹੂੰ
ਤੇ ਆਊਟਪੁੱਟ ਕੀ ਦੇ ਰਹੇ ਆ? ਆਊਟਪੁੱਟ ਕੁਛ ਵੀ ਨਹੀਂ। ਉਹ ਦਵਾਈਆਂ ਜਿਹੜੀਆਂ ਉੱਥੇ ਆਪਣਾ ਕੁਝ ਥਾਵਾਂ ਦੇ ਉੱਤੇ ਮੁਹੱਲਾ ਜਿਹੜੇ ਆ।
ਤੁਸੀਂ ਆਊਟਪੁੱਟ ਦੀ ਤੁਸੀਂ ਆਊਟਪੁੱਟ ਦੀ ਗੱਲ ਕੀਤੀ, ਪਰ ਆਮ ਆਦਮੀ ਪਾਰਟੀ ਵੱਡੇ ਦਾਅਵਾ ਕਰ ਰਹੀ ਹੈ ਇੱਕ ਕਿ ਅਸੀਂ ਮੁਫਤ ਬਿਜਲੀ ਦੇ ਰਹੇ ਹਾਂ ਕਿਸਾਨਾਂ ਨੂੰ। ਉਹ ਦਿਨਾਂ ਦੇ ਵਿੱਚ ਵੀ ਬਿਜਲੀ ਦਿੱਤੀ ਆ ਜੀਰੀ ਦੇ ਟਾਈਮ, ਕਈਆਂ ਨੇ ਤਾਂ ਮੋਟਰਾਂ ਖੁਦ ਜਾ ਕੇ ਬੰਦ ਕੀਤੀਆਂ ਨੇ, ਲਗਾਤਾਰ ਬਿਜਲੀ ਦਿੰਦੇ ਰਹੇ ਅਸੀਂ।
ਇਸ ਟਾਈਮ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਸ ਸਾਲ ਜਿਹੜਾ ਵਾ ਮੀਂਹ ਬਹੁਤ ਜ਼ਿਆਦਾ ਪਏ ਆ, ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਵੈਸੇ ਹੀ ਹੜ੍ਹਾਂ ਦੀ ਨੌਬਤ ਰਹੀ ਆ ਤੇ ਮੋਟਰਾਂ ਤੇ ਵੈਸੇ ਬਹੁਤ ਘੱਟ ਚੱਲੀਆਂ। ਤੇ ਬਾਕੀ ਇਹ ਆ ਵੀ ਇਸ ਸਰਕਾਰ ਨੇ ਇੱਕ ਵੀ ਪ੍ਰੋਜੈਕਟ ਅਜਿਹਾ ਨਹੀਂ ਲਾਇਆ ਜਿਹਦੇ ਨਾਲ ਪੰਜਾਬ 'ਚ ਜਿਹੜਾ ਵਾ ਕੋਈ ਥਰਮਲ ਪਲਾਂਟ ਜਾਂ ਕੋਈ ਦੂਜਾ ਕੋਈ ਹਾਈਡਰੋ ਵੀ ਇਹ ਜਿਹਦੇ ਨਾਲ ਆਪਾਂ ਕੋਈ ਬਿਜਲੀ ਦਾ ਵਾਧਾ ਕੀਤਾ ਹੋਵੇ। ਬਿਜਲੀ ਦੇ ਨਾਲ ਵਾਧਾ ਕੋਈ ਨਹੀਂ ਕੀਤਾ। ਬਿਜਲੀ ਦਾ ਫ੍ਰੀ ਤੇ ਕੀਤੀ ਹੈ, ਪਰ ਉਹਦੇ ਨਾਲ ਫਾਇਦਾ ਕੋਈ ਨਹੀਂ ਗਿਆ, ਕਿਉਂਕਿ ਉਹਦੇ ਨਾਲ ਸਾਰਾ ਜਿਹੜਾ ਵਾ ਕੋਈ ਜਿਹੜਾ ਸਟਰਕਚਰ ਆ, ਜਿਹੜੀਆਂ ਤਾਰਾਂ ਨੀਵੀਆਂ ਲੋਕਾਂ ਜਿਹੜੇ ਉਹ ਪਿੰਡਾਂ 'ਚ ਥੱਲੇ ਲੱਗ ਰਹੀਆਂ ਵੀ ਤਾਰਾਂ ਬਹੁਤ ਨੀਵੀਆਂ, ਉਹ ਕੱਸਣ ਨੂੰ ਹੁਣ ਨਵੀਂ ਜਿਹੜੀਆਂ ਤਾਰਾਂ ਚੇਂਜ ਕਰਨ ਦੀ ਹੈ ਕਿਤੇ, ਉਹ ਕਿਤੇ ਨਹੀਂ ਹੋ ਰਿਹਾ, ਕੰਮ ਕੋਈ ਨਹੀਂ ਹੋ ਰਿਹਾ। ਹੁਣ ਪਿੰਡਾਂ 'ਚ ਆਮ ਜਿਹੜੇ ਟਰਾਂਸਫਾਰਮਰ ਦੀ ਲੋੜ ਹੈ, ਕਿਸੇ ਦਾ ਕੋਈ ਸੜ ਜਾਂਦਾ ਵਾ ਜਾਂ ਇੱਕ ਆ ਬਹੁਤ ਨਸ਼ੇ ਦਾ ਬਹੁਤ ਜ਼ਿਆਦਾ ਰੁਝਾਨ ਆ, ਤਾਂ ਉਹ ਨਸ਼ੇ ਦੀ ਪੂਰਤੀ ਲਈ ਜਿਹੜੇ ਟਰਾਂਸਫਾਰਮਰ ਦੀ ਚੋਰੀ ਬਹੁਤ ਜ਼ਿਆਦਾ ਹੋ ਰਹੀ ਆ। ਉਹ ਕਿਸਾਨਾਂ ਨੂੰ ਉਹ ਉਲਟੇ ਪੈ ਰਹੇ ਆ ਕੰਮ ਵੀ ਉੱਥੇ ਸਾਰਾ ਕੰਮ ਨਹੀਂ ਹੋ ਰਿਹਾ। ਉਹ ਸਹੀ ਤਰੀਕੇ ਨਾਲ ਕੰਮ ਹੁੰਦਾ, ਉਹ ਸਾਰੇ ਜਿਹੜਾ ਬਿਜਲੀ ਦਾ ਵੀ ਜਿਹੜੀਆਂ ਲਾਈਨਾਂ ਵਾ ਉਹ ਸਾਰੀਆਂ ਜੋ ਸਮੇਂ ਦੇ ਮੁਤਾਬਕ ਜਿਹੜੀਆਂ ਚੇਂਜ ਹੋਣੀ ਚਾਹੀਦੀਆਂ, ਉਹ ਇਸ ਸਾਲ ਜਿਹੜਾ ਵਾ ਆ ਪਿਛਲੇ 4 ਸਾਲਾਂ 'ਚ ਇਹਨਾਂ ਬਿਜਲੀ ਫ੍ਰੀ ਤੇ ਕਰਤੀ ਆ, ਤੇ ਉਹ ਬਿਜਲੀ ਦੇ ਪੈਸੇ ਦੇਣ ਲੱਗਿਆਂ ਸਾਨੂੰ ਨਹੀਂ ਦੁਖਦੇ, ਜਦ ਕਿ ਉਹ ਸਹੀ ਤਰੀਕੇ ਨਾਲ ਆਉਣਾ ਚਾਹੀਦੀ ਆ। ਉਹਦੀਆਂ ਤਾਰਾਂ ਸਰ ਜਿਹੜਾ ਸਾਰਾ ਕੁਝ ਉਹ ਜਿਹੜਾ ਉਹ ਸਮੇਂ ਦੇ ਨਾਲ ਉਹ ਚੇਂਜ ਹੋਣਾ ਚਾਹੀਦਾ ਸਾਰਾ ਕੁਝ। ਤੇ ਆਪਾਂ ਜੇ ਬਾਕੀ ਡਿਵੈਲਪਮੈਂਟ ਕੋਈ ਨਹੀਂ, ਆਪਾਂ ਸੜਕਾਂ ਦੇਖੀਏ ਤਾਂ ਸਾਰੀਆਂ ਹੀ ਟੁੱਟੀਆਂ। ਤੇ ਹਸਪੀਟਲ, ਜੇ ਆਪਾਂ ਹਸਪੀਟਲ ਦੀ ਗੱਲ ਕਰੀਏ ਤੇ ਤਰਨਤਾਰਨ ਇੱਕ ਹਸਪੀਟਲ ਉਹ ਪੁਰਾਣਾ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਕੋਈ ਇੰਨੀ ਵਧੀਆ ਸਹੂਲਤ ਨਹੀਂ। ਲੋਕ ਸਾਰੇ ਜਿਹੜੇ ਆ ਬਹੁਤ ਆਪਾਂ ਦੇਖੀਦਾ ਕੋਈ ਐਕਸੀਡੈਂਟ ਜਾਂ ਹੋਰ ਉਸੇ ਗੱਲ ਤੋਂ ਜਾਨ ਜਿਹੜੀ ਜਾਨ ਤੋਂ ਆਪਣੇ ਗਵਾ ਰਹੇ ਆ ਕਿ ਉੱਥੇ ਕੋਈ ਚੰਗਾ ਹਸਪੀਟਲ ਨਹੀਂ ਇੱਥੇ ਹੈਗਾ, ਕੋਈ ਚੰਗਾ ਜਿਹੜਾ ਐਜੂਕੇਸ਼ਨ ਦਾ ਕੋਈ ਚੰਗਾ ਨਹੀਂ ਹੈਗਾ ਇੱਥੇ ਤਰਨਤਾਰਨ ਦੇ ਵਿੱਚ। ਕੋਈ ਆਪਣਾ ਜਿਹੜਾ ਕੋਈ ਫੀਲਡ, ਕੋਈ ਕਿੱਤਾ ਮੁਖੀ ਕੋਈ ਆਪਣਾ ਤਰਨਤਾਰਨ ਦੇ ਵਿੱਚ ਬਹੁਤ ਕਮੀ ਆ। ਤੇ ਇੱਥੇ ਇਸ ਕਰਕੇ ਸਭ ਕਾਹੇ ਦੀ ਇੱਥੇ ਲੋੜ ਆ। ਤੇ ਇੱਥੇ ਯੂਨੀਵਰਸਿਟੀ ਪਿੱਛੋਂ ਆ ਰਹੀ ਸੀ ਜਦੋਂ ਕਾਂਗਰਸ ਦੇ ਵੇਲੇ ਕਹਿ ਰਹੇ ਵੀ ਇੱਕ ਯੂਨੀਵਰਸਿਟੀ ਬਣਨੀ ਆ ਜੀ ਖਡੂਰ ਸਾਹਿਬ, ਉਹ ਸਾਰੀਆਂ ਪਤਾ ਨਹੀਂ ਕਿੱਥੇ ਚਲ ਗਈਆਂ, ਕਿੱਥੇ ਗਾਇਬ ਕਰਤੀਆਂ ਇਹਨਾਂ ਨੇ। ਕਿਹੜੇ ਉਹ ਇੱਕ ਸਰਕਾਰ ਜੇ ਕੋਈ ਫੈਸਲਾ ਕਰਦੀ ਹੈ ਵੀ ਇੱਥੇ ਅਸੀਂ ਆ ਯੂਨੀਵਰਸਿਟੀ ਬਣਾਵਾਂਗੇ, ਤਾਂ ਸਾਰਾ ਕੁਝ ਇਸ ਟਾਈਮ ਕੋਈ ਵੀ ਤਰਨਤਾਰਨ ਹਲਕੇ 'ਚ ਸਭ ਤੋਂ ਪਛੜਿਆ। ਤੇ ਇੱਥੇ ਤਾਂ ਰੋਜ਼ ਹਰ ਇੱਕ ਪਿੰਡ ਦੇ ਵਿੱਚ ਜੇ ਆਪਾਂ ਵੇਖੀਏ ਤੇ ਮੇਰਾ ਡੇਲੀ ਦੀਆਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਇੱਕ ਦਿਨ ਦੀਆਂ ਤਕਰੀਬਨ 4-5 ਜਿਹੜੀਆਂ ਡੈਥ ਹੈ ਉਹ ਨਸ਼ੇ ਕਰਕੇ ਹੋ ਰਹੀਆਂ ਤੇ ਬਹੁਤ ਬੁਰਾ ਹਾਲ ਵਾ। ਕੋਈ ਵੀ ਆਪਾਂ ਸ਼ਾਮ ਨੂੰ ਜਾਂ ਘਰੇ ਰਹਿਣ ਤੋਂ ਵੀ ਇਕੱਲੇ ਡਰਦੇ, ਬਾਹਰ ਨਿਕਲਦੀ ਤੇ ਗੱਲ ਦੂਰ ਦੀ ਆ। ਲੋਕਾਂ ਦੇ ਘਰਾਂ 'ਚੋਂ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਇੰਨਾ ਜ਼ਿਆਦਾ ਨਸ਼ੇ ਦਾ ਮਾੜਾ ਹਾਲ ਹੈ ਤੇ ਨਸ਼ੇ ਦੇ ਉੱਤੇ ਕੋਈ ਵੀ ਰੋਕ ਨਹੀਂ ਪਾਈ ਜਾ ਰਹੀ। ਕੱਲ੍ਹ ਆਪਾਂ ਦੇਖ ਰਹੇ ਹਾਂ ਸਵੇਰੇ ਵੀ ਉਹ ਪਾਈ ਸੀ ਕਿਸੇ ਨੇ ਤੇ ਸਾਹਮਣੇ ਤੇ ਉਹਨਾਂ ਨੇ ਲਾਇਆ ਆਪਣਾ ਉਹਦਾ ਬੈਨਰ।
ਯੁੱਧ ਨਸ਼ਿਆਂ ਵਿਰੁੱਧ, ਤੇ ਉਸੇ ਘਰ ਚੋਂ ਹੀ ਤੁਸੀਂ ਅੱਜ ਹੀ ਦੇਖਿਆ ਨਾ, ਉਸੇ ਘਰ ਚੋਂ ਹੀ ਇੱਕ ਲਾਸ਼ ਉੱਠੀ ਅੱਜ। ਵੀ ਕਿਤੇ ਵੀ ਸਿਰਫ ਉਹ ਕਾਗਜ਼ਾਂ 'ਚ ਜਾਂ ਜਿਹੜਾ ਮੀਡੀਆ ਦੇ ਵਿੱਚ ਹੀ ਰਹਿ ਗਿਆ ਯੁੱਧ ਨਸ਼ਿਆਂ ਵਿਰੁੱਧ, ਤੇ ਜਿਹੜਾ ਹਕੀਕਤ ਦੇ ਵਿੱਚ ਜਿਹੜਾ ਆਪਣਾ ਮੌਕੇ ਦੇ ਉੱਤੇ ਪਿੰਡਾਂ ਦੇ ਵਿੱਚ ਕੋਈ ਵੀ ਕੰਮ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋ ਰਿਹਾ, ਉਸ ਨਸ਼ਾ ਉਸੇ ਤਰ੍ਹਾਂ ਹੀ ਚੱਲ ਰਿਹਾ।
ਗਰਾਊਂਡ ਲੈਵਲ ਤੇ ਕੰਮ ਨਹੀਂ ਹੋ ਰਿਹਾ।
ਬਹੁਤ ਬੁਰਾ ਹਾਲ ਹੈ ਪਿੰਡਾਂ 'ਚੋਂ। ਇਹ ਆ ਜੀ ਚੰਗੇ ਚੰਗੇ ਘਰਾਂ ਦੇ, ਜਿਸ ਤਰ੍ਹਾਂ ਆਪਾਂ ਦੇਖਿਆ ਵੀ ਪੰਜਾਬ ਲੈਵਲ ਤੇ ਵੀ ਆਪਣਾ ਇੱਕ ਪੁਲਿਸ ਮੁਖੀ ਸੀ, ਇੱਕ ਉਹ ਰਜੀਆ ਸੁਲਤਾਨਾ ਜਿਹੜੀ ਕਿ ਉਹਦੀ ਆਪਣਾ ਬੇਟੇ ਦੀ ਡੈਥ ਹੋਈ ਆ, ਉਹ ਤੇ ਵੱਡੇ ਲੈਵਲ ਤੇ ਜ਼ਾਹਰ ਹੋ ਗਏ। ਪਿੰਡਾਂ 'ਚ ਚੰਗੇ ਚੰਗਿਆਂ ਘਰਾਂ ਦੇ ਮੁੰਡੇ ਜਿਹੜੇ ਆ ਉਹ ਨਸ਼ਿਆਂ ਦੇ ਨਾਲ ਉਹਨਾਂ ਦੀ ਡੈਥ ਹੋ ਰਹੀਆਂ, ਪਰ ਉਹ ਜਿਹੜੇ ਪਰਿਵਾਰ ਵਾ, ਚੰਗੇ ਪਰਿਵਾਰ, ਉੱਚਿਆਂ ਘਰਾਣਿਆਂ ਵਾਲੇ ਵੀ ਉਹ ਡਰਦੇ ਨਹੀਂ ਦੱਸਦੇ ਮਗਰੋਂ ਵੀ ਇਹ ਸਾਡਾ ਮੁੰਡਾ ਨਸ਼ੇ ਨਾਲ ਡੈਥ ਹੋਈ ਆ। ਉਹ ਡਰਦੇ ਇਹ ਲਿਖਾ ਰਹੇ ਆ ਜੀ ਸਾਡੇ ਬੇਟੇ ਨੂੰ ਹਾਰਟ ਅਟੈਕ ਹੋ ਗਿਆ, ਵੀ ਸਾਡੀ ਬਦਨਾਮੀ ਨਾ ਹੋਵੇ, ਵੀ ਜੇ ਤੇ ਜਾਨ ਵਾਲੀ ਜਾਨ ਤੇ ਚਲ ਗਈ ਆ। ਤੇ ਇਹ ਬਹੁਤ ਚੀਜ਼ ਤੇ ਪਰਦਾ ਪਾਇਆ ਜਾ ਰਿਹਾ, ਬਲਕਿ ਅਸਲ ਦੇ ਵਿੱਚ ਹਕੀਕਤ ਇਹ ਆ ਵੀ ਜਿਹੜਾ ਜਿੰਨਾ ਡਾਟਾ ਸ਼ੋਅ ਹੋ ਰਿਹਾ ਉਸ ਤੋਂ ਕਿਤੇ ਵੱਧ ਤਾਦਾਦ ਵਿੱਚ ਜਿਹੜੇ ਉਹ ਨਸ਼ਿਆਂ ਦੇ ਨਾਲ ਅੱਜ ਜਿਹੜੀਆਂ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਤਬਾਹ ਹੋ ਰਹੀ ਆ।
ਜੀ, ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਲਿਆਉਣੀ ਚਾਹੀਦੀ ਆ?
ਅਸੀਂ ਤੇ ਕਹਿੰਦੇ ਆ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕੀਤਾ ਸੀ, ਲੋਕਾਂ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜ ਕੇ ਵੀ ਇਹ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਅੰਮ੍ਰਿਤ ਦਾ ਪ੍ਰਚਾਰ ਕਰ ਰਹੇ ਸੀ, ਸਿੱਖੀ ਨਾਲ ਜੋੜ ਰਹੇ ਸੀ ਵੀ ਇਹ ਸਾਰਿਆਂ ਲੋਕਾਂ ਨੂੰ ਵੀ ਨਸ਼ੇ ਛੱਡ ਕੇ ਤੇ ਸਿੱਖੀ ਨਾਲ ਜੁੜੋ, ਕਿਉਂਕਿ ਇਹ ਜਿਹੜਾ ਸਾਡਾ ਇਲਾਕਾ ਵੇ ਬਹੁਤਾਤ ਜਿਹੜਾ ਵਾ ਇਹ ਸਿੱਖ ਵਸੋਂ ਦਾ ਇਲਾਕਾ ਵਾ। ਤੇ ਅਸੀਂ ਤੇ ਚਾਹੁੰਦੇ ਹਾਂ ਵੀ ਉਹ ਆ ਉਹ ਵੀ ਇੱਕ ਖਾਲਸਾ ਰਾਜ ਦੀ ਅਸੀਂ ਕਾਮਨਾ ਕਰਦੇ ਹਾਂ, ਖਾਲਸਾ ਰਾਜ ਜਿਹਦੇ ਵਿੱਚ ਅਸੀਂ ਸਾਰੇ ਧਰਮਾਂ ਨੇ ਹਿੰਦੂ, ਸਿੱਖ, ਮੁਸਲਮ, ਈਸਾਈ ਸਾਰਿਆਂ ਨੂੰ ਬਰਾਬਰ ਜਿਹੜਾ ਜਿਵੇਂ ਜਿਤਨਾ ਭਾਈ ਮਹਾਰਾਜਾ ਰਣਜੀਤ ਸਿੰਘ ਦਾ ਮਾਡਲ ਸੀਗਾ, ਅਸੀਂ ਇੱਕ ਉਵੇਂ ਦਾ ਮਾਡਲ ਜਿਹੜਾ ਉਹ ਦੇਣਾ ਚਾਹੁੰਦੇ ਹਾਂ। ਅਸੀਂ ਕਾਫੀ ਚਿਰ ਤੋਂ ਆਪਣੇ ਆਰਾਮ ਨਾਲ ਘਰੇ ਬੈਠੇ ਸਾਂ। ਪਹਿਲਾਂ ਅਸੀਂ ਅਕਾਲੀ ਦਲ ਦੇ ਨਾਲ ਚੱਲਦੇ ਸੀਗੇ ਪੁਰਾਣੇ ਪਿਛਲੇ ਸਮੇਂ ਤੋਂ। ਸਾਡੇ ਦਾਦਾ ਜੀ ਜਥੇਦਾਰ ਮੋਹਨ ਸਿੰਘ ਤੋੜ, ਸਾਡੇ ਪਿਤਾ ਜੀ ਸਰਦਾਰ ਤਰਲੋਚਨ ਸਿੰਘ ਤੋੜ, ਅਸੀਂ 5 ਦਫਾ ਲੋਕ ਸਭਾ ਦੀ ਨੁਮਾਇੰਦਗੀ ਕੀਤੀ ਇਸ ਹਲਕੇ ਤੋਂ। ਪਰ ਉਸ ਤੋਂ ਬਾਅਦ ਸਾਡੇ ਪਿਤਾ ਜੀ ਨੇ 2002 ਦੇ ਵਿੱਚ ਜਦੋਂ ਟਾਡਾ ਦੇ ਵਿਰੋਧ 'ਚ ਵੋਟ ਪਾਈ ਤੇ ਅਕਾਲੀ ਦਲ ਨਾਲ ਤੋੜ ਵਿਛੋੜਾ ਹੋ ਗਿਆ, ਕਿਉਂਕਿ ਉਹ ਚਾਹੁੰਦੇ ਸੀਗੇ ਵੀ ਇਹ ਸਾਡੇ ਵੀ ਅੱਖਾਂ ਬੰਦ ਕਰਕੇ ਸਾਡੇ ਹੱਕ 'ਚ ਭੁਗਤਣ, ਪਰ ਸਾਡੇ ਪਿਤਾ ਜੀ ਨੇ ਕਿਹਾ ਵੀ ਨਹੀਂ, ਇਹ ਕਾਨੂੰਨ ਜਿਹੜੇ ਸਿੱਖਾਂ ਦੇ ਖਿਲਾਫ ਹੀ ਵਰਤੇ ਜਾਣੇ, ਆਪਾਂ ਇਸ ਕਾਨੂੰਨ ਦੇ ਹੱਕ 'ਚ ਨਾ ਭੁਗਤੀਏ। ਤੇ ਉਸ ਤੋਂ ਬਾਅਦ ਅਸੀਂ ਅਕਾਲੀ ਦਲ ਨੂੰ ਛੱਡ ਕੇ ਉਹਨਾਂ ਨੂੰ ਤੋੜ ਵਿਛੋੜਾ ਹੋ ਗਿਆ ਤੇ ਅਸੀਂ ਉਦੋਂ ਦੇ ਆਰਾਮ ਨਾਲ ਘਰੇ ਬੈਠੇ ਹਾਂ। ਤੇ ਹੁਣ ਸਾਨੂੰ ਇੱਕ ਆਸ ਦੀ ਕਿਰਨ ਨਜ਼ਰ ਆਈ ਆ ਵੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਵੀ ਕੁਝ ਚੰਗਾ ਕਰੂਗੀ। ਇਹ ਸਿੱਖੀ ਦੇ ਨਾਲ ਜੋੜ ਰਹੇ ਆ ਸਿੱਖਾਂ ਨੂੰ, ਲੋਕਾਂ ਨੂੰ ਜਿਹੜੇ ਨਸ਼ਿਆਂ ਤੋਂ ਦੂਰ ਕਰਕੇ ਤੇ ਪੰਜਾਬ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਗੱਲ ਕਰ ਰਹੇ ਆ। ਤੇ ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਬਣਾਈ ਆ, ਇਹ ਆਪਣਾ ਆ ਜਦੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਾਰਟੀ ਦਾ ਗਠਨ ਕੀਤਾ ਗਿਆ, ਉਸ ਟਾਈਮ ਇਹਨਾਂ ਦੇ ਜਿਹੜਾ ਪਾਰਟੀ ਦਾ ਜਿਹੜਾ ਵਾ ਮੇਨ ਏਜੰਡਾ ਵਾ, ਉਦੋਂ ਜਿਹੜੇ 15 ਨੁਕਤੇ ਜਿਹੜੇ ਇਹਨਾਂ ਉੱਥੋਂ ਜਾਰੀ ਕੀਤੇ ਆ, ਉਹ 'ਚ ਤੁਸੀਂ ਪੜ੍ਹੋ, ਉਹਦੇ ਵਿੱਚ ਸਾਰਾ ਕੁਝ ਤੁਹਾਨੂੰ ਪਤਾ ਲੱਗਦਾ ਵੀ ਇਹ ਜਿਹੜੀ ਪਾਰਟੀ ਆ ਵੀ ਇਹਨਾਂ ਦੇ ਏਜੰਡੇ ਕਿੰਨੇ ਵੀ ਸੋਹਣੇ, ਵੀ ਕੀ ਕੁਛ ਕਰ ਰਹੀ ਆ, ਵੀ ਅਸੀਂ ਹਰ ਇੱਕ ਚੀਜ਼ ਦੇ ਉੱਤੇ ਵੀ ਜਿਹੜਾ ਪੰਜਾਬ ਦਾ ਇੱਕ ਜਿਹੜਾ ਨੌਜਵਾਨੀ ਆ ਉਹ ਇੱਥੋਂ ਬਾਹਰ ਭੱਜ ਰਹੀ ਆ।
ਤੇ ਇੱਥੋਂ ਛੱਡ ਕੇ ਪੰਜਾਬ ਇੰਨਾ ਆਪਾਂ ਸਾਰੀ ਕਿਸੇ ਵੇਲੇ ਹੁੰਦਾ ਵੀ ਪੰਜਾਬ ਇੱਕ ਸੋਨੇ ਦੀ ਚਿੜੀ ਕਹਾਉਂਦਾ ਸੀਗਾ। ਅੱਜ ਇਹਨਾਂ ਜਿਹੜੇ ਮੌਕੇ ਦੇ ਭ੍ਰਿਸ਼ਟਾਚਾਰ ਲੀਡਰਾਂ ਨੇ ਜਿਹੜੇ ਇਹਨੂੰ ਸੋਨੇ ਦੀ ਚਿੜੀ ਨੂੰ ਇੱਕ ਮਧੋਲ ਕੇ ਰੱਖਤਾ। ਇਹ ਅਜੇ ਮਰੀ ਨਹੀਂ, ਅਜੇ ਮਧੋਲੀ ਆ, ਪਰ ਜੇ ਇਹਨੂੰ ਸਹੀ ਢੰਗ ਨਾਲ ਅਜੇ ਵੀ ਚੰਗੇ ਰਾਜਨੀਤਿਕ ਆਗੂ ਮਿਲ ਜਾਣ ਤੇ ਇਹ ਦੁਬਾਰਾ ਤੋਂ ਇੱਕ ਸੋਨੇ ਦੀ ਚਿੜੀ ਕੁਹਾ ਸਕਦੀ ਆ। ਪਰ ਇਹ ਆ ਵੀ ਇਹ ਸਾਨੂੰ ਉਹਨਾਂ ਜਿਹੜੇ ਭ੍ਰਿਸ਼ਟਾਚਾਰੀ ਲੀਡਰ ਆ ਇਹਨਾਂ ਤੋਂ ਬਚਣਾ ਪਊਗਾ, ਵੀ ਉਹਨਾਂ ਲੀਡਰਾਂ ਤੋਂ ਜਿਹੜੇ ਇੱਕ ਦਿਨ ਤੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਖੜ੍ਹ ਕੇ ਸਾਰਾ ਕੁਝ ਆਪਣੇ ਗੁਨਾਹ ਮੰਨ ਜਾਂਦੇ ਆ ਤੇ ਤੀਜੇ ਦਿਨ ਜਾ ਕੇ ਕਹਿ ਦਿੰਦੇ ਜੀ ਅਸੀਂ ਜੀ ਅਕਾਲ ਤਖਤ ਦੇ ਸਾਹਮਣੇ ਅਸੀਂ ਜੀ ਉਹ ਉੱਦਣ ਅਸੀਂ ਝੂਠ ਬੋਲਿਆ ਸੀ, ਅਸੀਂ ਉਹ ਗੁਨਾਹ ਨਹੀਂ ਕੀਤੇ। ਵੀ ਦੱਸੋ ਆਪਾਂ ਦੂਜੀਆਂ ਥਾਵਾਂ 'ਤੇ ਵੇਖੋ ਵੀ ਸਾਰੇ ਆਪਾਂ ਕਹਿੰਦੇ ਆ ਵੀ ਗੁਰੂ ਮਹਾਰਾਜ ਦੇ ਵੱਲ ਵੀ ਵੇਖ ਕੇ ਕੋਈ ਆਪਾਂ ਕਹਿ ਦਈਦਾ ਵੀ ਇੱਕ ਐਗਜ਼ਾਮਪਲ ਦੇਈਦੀ ਆ ਵੀ ਆਪਾਂ ਸਾਹਮਣੇ ਗੁਰੂ ਸਾਹਿਬ ਵੱਲ ਮੂੰਹ ਕਰਕੇ ਗੱਲ ਕਰੋ, ਤੇ ਉੱਥੇ ਖੜ੍ਹ ਕੇ ਉਹ ਆਪਣੀ ਗੱਲ ਨੂੰ ਝੁਠਾ ਰਹੇ ਵੀ ਮੈਂ ਅਕਾਲ ਤਖਤ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਇਆ। ਦੱਸੋ ਹੋਰ ਇਹ ਤੋਂ ਵੱਡਾ ਗੁਨਾਹ ਕੀ ਹੋ ਸਕਦਾ? ਤੇ ਇਸੇ ਸਰਕਾਰ ਨੇ ਇੱਕ ਸਿੱਖਾਂ ਦੀ ਅਕਾਲੀ ਦਲ ਦੀ ਸਰਕਾਰ ਹੋਣ ਦੇ ਬਾਵਜੂਦ ਕੋਟਕਪੂਰੇ, ਬਰਗਾੜੀ ਕਿੰਨੇ ਅੱਤਿਆਚਾਰ ਕੀਤੇ ਆ, ਕਿੰਨਾ ਜ਼ੁਲਮ ਕੀਤਾ। ਤੇ ਸੋ ਇਹ ਕਿਸੇ ਤੇ ਵੀ ਹੁਣ ਇਸ ਟਾਈਮ ਸਾਨੂੰ ਆਸ ਨਹੀਂ ਗੀ। ਤੇ ਕਾਂਗਰਸ ਦਾ ਤੇ ਪਤਾ ਹੀ ਆ, ਉਹ ਤੇ ਸ਼ੁਰੂ ਤੋਂ ਹੀ ਜਿਹੜਾ ਵਾ ਵੀ ਉਹ ਸ੍ਰੀ ਦਰਬਾਰ ਸਾਹਿਬ ਦੇ ਉੱਤੇ
ਸਿੱਖਾਂ ਦੇ ਖਿਲਾਫ ਰਹੀ ਆ,
ਸਿੱਖਾਂ ਦੇ ਖਿਲਾਫ ਰਹੀ ਆ ਤੇ ਕਿਸਾਨੀ ਦੇ ਖਿਲਾਫ ਰਹੀ ਆ। ਸੋ ਇੱਕੋ ਹੀ ਪਾਰਟੀ ਬਚਦੀ ਆ ਵੀ ਜਿਹੜੀ ਪੰਜਾਬ ਦੇ ਮਸਲਿਆਂ ਦੀ, ਪੰਜਾਬ ਦੇ ਮੁੱਦਿਆਂ ਦੀ, ਇੱਥੋਂ ਪੰਜਾਬ ਦੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲ ਸਕਦੀ ਆ ਤੇ ਸਾਰਿਆਂ ਦੀ ਗੱਲ ਕਰ ਸਕਦੀ ਆ। ਖੇਤੀ ਦਾ ਮਸਲਾ ਇਹਦੇ ਵਿੱਚ ਆਪਣਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾ ਜਾਂ ਆਪਣਾ ਰੇਲ ਕੋਚ ਫੈਕਟਰੀ ਕਪੂਰਥਲਾ ਜਾਂ ਬਠਿੰਡੇ ਰਿਫਾਈਨਰੀ ਆ, ਵੀ ਇਹ ਜਿਹੜੇ ਸਾਰੇ ਸੈਂਟਰ ਦੇ ਵੀ ਅਦਾਰੇ ਇਹਨਾਂ ਦੇ ਵਿੱਚ ਕਿਤੇ ਵੀ ਪੰਜਾਬ ਦੀ ਨੁਮਾਇੰਦਗੀ ਨਹੀਂ ਗੀ ਇਸ ਟਾਈਮ, ਕਿ ਪੰਜਾਬ ਨੂੰ ਕੋਈ ਵੀ ਉੱਥੇ ਨੌਕਰੀ ਨਹੀਂ ਮਿਲ ਰਹੀ ਕਿਤੇ ਵੀ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਉਹ ਇਸ ਟਾਈਮ ਸਾਰੀ ਬਾਹਰ ਦੀ ਬਣਾਤੀ ਆ। ਵੀ ਦੇਖੋ ਇੰਡੀਆ ਦੇ ਜਿੰਨੇ ਵੀ ਡੈਮ ਆ ਸਾਰੇ ਉਸ ਸੂਬੇ ਦੇ ਕੰਟਰੋਲ ਦੇ ਅਧੀਨ ਆ, ਤੇ ਸਾਡਾ ਇਕੱਲਾ ਭਾਰਤ ਦੇ ਵਿੱਚ ਇਕੱਲਾ ਪੰਜਾਬ ਦਾ ਡੈਮ ਹੈ ਭਾਖੜਾ ਡੈਮ, ਜਿਹੜਾ ਬਣਿਆ ਪੰਜਾਬ ਦੇ ਪੈਸੇ ਨਾਲ ਆ, ਤੇ ਪਰ ਕੰਟਰੋਲ ਇਹਦਾ ਜਿਹੜਾ ਪੰਜਾਬ ਤੋਂ ਬਾਹਰ ਦੇ ਨੇ ਹੱਥ ਦਿੱਤਾ। ਉਹ ਕਦੋਂ ਪਾਣੀ ਛੱਡਣਾ ਕਦੋਂ ਨਹੀਂ ਛੱਡਣਾ ਉਹਨਾਂ ਦੀ ਮਰਜ਼ੀ ਨਾਲ ਛੱਡਦੇ ਆ। ਉਹ ਆਪਣੀ ਲੋੜ ਮੁਤਾਬਕ ਸਾਡੇ ਨਾਲ ਈਰਖਾ ਕੱਢਦੇ ਆ ਵੀ ਇਹਨਾਂ ਨੇ ਦਿੱਲੀ ਆ ਕੇ ਧਰਨਾ ਦਿੱਤਾ ਸੀ ਤੇ ਇਹ ਕਿਸਾਨ ਜਿਹੜੇ ਜਿਉਂਦੇ ਨਹੀਂ ਰਹਿਣ ਦੇਣੇ, ਇਹ ਉਜਾੜਨੇ ਆ। ਤੇ ਬਸ ਉਹਨੇ ਜਦੋਂ ਜਿਸ ਤਰ੍ਹਾਂ ਪਾਕਿਸਤਾਨ ਨਾਲ ਕਰਦੇ ਸੀ, ਪਾਕਿਸਤਾਨ ਪਿੱਛੇ ਲੜਾਈ ਲੱਗੀ ਤੇ ਉਹਨਾਂ ਨੇ ਪਹਿਲਾਂ ਪਾਣੀ ਰੋਕ ਲਿਆ ਤੇ ਫੇਰ ਛੱਡ ਕੇ ਉਹ ਉੱਧਰ ਰੋੜਤਾ, ਉਹ ਕੁਝ ਸਾਡੇ ਨਾਲ ਕਰ ਰਹੇ ਆ। ਵੀ ਇਹ ਇਹਨਾਂ ਨੂੰ ਵਿਤਕਰਾ ਇਹਨਾਂ ਨੇ ਸਾਡੇ ਨਾਲ ਨਹੀਂ ਛੱਡਣਾ। ਇਹ ਬਹੁਤ ਕੀ ਕਹਿੰਦੇ ਬਹੁਤ ਸਦੀਆਂ ਦਾ ਸਾਡੇ ਨਾਲ ਕੋਈ ਵੈਰ ਹੀ ਕੱਢ ਰਹੇ ਆ ਪੁਰਾਣਾ। ਤੇ ਅਸੀਂ ਚਾਹੁੰਦੇ ਹਾਂ ਵੀ ਆਪਣੇ ਜਿਹੜੇ ਲੋਕ ਆ ਉਹ ਲੋਕਾਂ 'ਚ ਕਾਫੀ ਜਿਹੜਾ ਵਾ ਉਹ ਜਾਗਰੂਕਤਾ ਆ ਰਹੀ ਆ, ਲੋਕ ਸਮਝ ਰਹੇ ਇਸ ਗੱਲ ਨੂੰ, ਤੇ ਉਸੇ ਸਮਝ ਦੇ ਅਨੁਸਾਰ ਲੋਕ ਜਿਹੜੇ ਆ ਸਾਨੂੰ ਵੱਧ ਤੋਂ ਵੱਧ ਜਿਹੜਾ ਯੋਗਦਾਨ ਦੇ ਰਹੇ ਆ। ਤੇ ਅਸੀਂ ਆਸ ਕਰਦੇ ਹਾਂ ਵੀ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਇਸ ਵਾਰ ਵੱਧ ਤੋਂ ਵੱਧ ਵੋਟਾਂ ਲੈ ਕੇ ਅਸੀਂ ਪਿਛਲੀ ਵਾਰ ਨਾਲੋਂ ਵੀ ਵੱਧ ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕਰ ਰਹੇ ਹਾਂ
ਜੀ।
ਤੇ ਬਾਈ ਜੀ, ਮੈਂ ਤੁਹਾਨੂੰ ਸਵਾਲ ਪੁੱਛੂੰਗਾ, ਤੁਸੀਂ ਇਸ ਵਕਤ ਕਿਸ ਪਾਰਟੀ ਦਾ ਝੁਕਾਅ ਦੇਖ ਰਹੇ ਹੋ ਤਰਨਤਾਰਨ ਦੇ ਵਿੱਚ?
ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਦੀ ਪਾਰਟੀ ਨਾਲ ਹੀ ਉਹਦਾ ਝੁਕਾਅ ਆ ਜੀ ਸਾਡਾ।
ਜੀ। ਵਜ੍ਹਾ ਕੀ ਹੈ ਕਿ ਲੋਕੀ ਉਸ ਪਾਰਟੀ ਨੂੰ ਵੋਟ ਪਾਉਣ?
ਲੋਕੀ ਨਸ਼ਿਆਂ ਤੋਂ ਬੜੇ ਤੰਗ ਆ ਜੀ। ਭਾਈ ਅੰਮ੍ਰਿਤਪਾਲ ਸਿੰਘ ਨੇ ਥੋੜ੍ਹੇ ਸਮੇਂ ਵਾਸਤੇ ਜਿਹੜੇ ਉਹਨਾਂ ਕੰਮ ਕੀਤਾ, ਵਹੀਰ ਚਲਾਈ ਸੀ, ਉਹ 'ਚ ਬਹੁਤ ਵਧੀਆ ਰਿਜ਼ਲਟ ਮਿਲਿਆ ਸੀ। ਲੋਕੀ ਛੱਡ ਕੇ ਨਸ਼ਿਆਂ ਨੂੰ, ਤੁਸੀਂ ਆਪ ਵੇਖਿਆ ਹੋਣਾ ਜਦੋਂ ਇੱਥੇ ਮੋਰਚਾ ਲੱਗਾ ਸੀ ਨਾ ਦਰਬਾਰ ਸਾਹਿਬ ਭਾਈ ਅੰਮ੍ਰਿਤਪਾਲ ਛਡਾਉਣ ਦੇ, ਉੱਥੇ ਆ ਕੇ ਬੱਚੇ ਆਪ ਬੋਲਦੇ ਸੀ ਵੀ ਅਸੀਂ ਕਿਤੋਂ ਸਾਡੇ ਘਰ ਦੇ ਥੱਕ ਗਏ ਸੀ, ਹਾਰ ਗਏ ਸੀ, ਨਸ਼ਾ ਨਹੀਂ ਛੱਡਿਆ, ਪਰ ਅਸੀਂ ਭਾਈ ਅੰਮ੍ਰਿਤਪਾਲ ਦੀਆਂ ਸਪੀਚਾਂ ਸੁਣ ਕੇ ਤੇ ਅਸੀਂ ਨਸ਼ਾ ਛੱਡ ਗਏ ਹਾਂ, ਅਸੀਂ ਅੰਮ੍ਰਿਤ ਵੀ ਛਕਿਆ। ਈਵਨ ਕਿ ਹਿੰਦੂ ਵੀਰ ਵੀ ਕਈ ਬੱਚੇ ਵੀ ਹੈਗੇ ਸੀ ਜਿਹੜੇ, ਉਹ ਵੀ ਆ ਕੇ ਬੋਲਦੇ ਸੀ। ਤੇ ਇਹੀ ਕਾਰਨ ਹੈ ਕਿ ਲੋਕੀ ਇਹਨਾਂ ਨੂੰ ਪਸੰਦ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ, ਤੇ ਉਹਦੇ 'ਚ ਹੀ ਆਪਣਾ ਜਿਹੜਾ ਹੈਗਾ ਇਹ ਭਵਿੱਖ ਵੇਖਦੇ ਆ ਜੀ।
ਜੀ। ਪਾਰਟੀ ਦਾ ਕੀ ਏਜੰਡਾ ਰਹੂਗਾ ਆਉਣ ਵਾਲੇ ਆ ਸਮੇਂ ਦੇ ਵਿੱਚ? ਮੰਨ ਲਓ ਤੁਸੀਂ ਜੇ ਪਾਰਟੀ ਜਿੱਤਦੀ ਆ ਤਾਂ ਪਾਰਟੀ ਪਹਿਲ ਦੇ ਆਧਾਰ ਤੇ ਕੀ ਕੰਮ ਕਰੂਗੀ?
ਪਹਿਲ ਦੇ ਆਧਾਰ 'ਤੇ ਤਾਂ ਇਹੀ ਆ ਜੀ, ਵਿਕਾਸ ਦਾ ਜੀ। ਇੱਕ ਪ੍ਰਵਾਸ ਜਿਹੜਾ ਬਾਹਰ ਹੋ ਰਿਹਾ ਉਹਨੂੰ ਇੱਥੇ ਰੁਜ਼ਗਾਰ ਦੇਵਣਗੇ, ਤੇ ਇੱਕ ਜਿਹੜਾ ਬਾਹਰੋਂ ਪ੍ਰਵਾਸ ਇੱਥੇ ਹੋਣ ਡਿਆ ਜੀ, ਜਿਹੜਾ ਬਿਲਕੁਲ ਗੈਰ ਕਾਨੂੰਨੀ ਆ, ਉਹਨਾਂ ਨੂੰ ਨੌਕਰੀਆਂ ਦੇਣ ਡੇ ਆ।
ਜੀ।
ਬੇਲ ਨਸ਼ੇ ਦਾ ਜੀ, ਨਸ਼ੇ ਨੂੰ ਆਪਾਂ ਰੋਕਾਂਗੇ ਕਿਸੇ ਵੀ ਤਰ੍ਹਾਂ। ਇੱਕ ਗੈਂਗਸਟਰ ਜਿਹੜਾ ਵਧਣ ਡਿਆ ਏ, ਉਹਦੇ ਪਿੱਛੇ ਕਿਹਦਾ ਹੱਥ, ਉਹ ਕਿਵੇਂ ਆ, ਉਹਨੂੰ ਕੰਟਰੋਲ ਕਰਾਂਗੇ, ਸਾਰਾ ਕੁਛ ਇਹੀ ਆ ਮੇਨ।
ਤੁਸੀਂ ਰੁਜ਼ਗਾਰ ਦੀ ਗੱਲ ਕੀਤੀ, ਅੱਜ ਦੀ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਤਾਂ ਇਹ ਵੀ ਕਹਿ ਰਹੀ ਹੈ ਕਿ ਰੁਜ਼ਗਾਰ ਅਸੀਂ ਦੇ ਰਹੇ ਹਾਂ, ਅਸੀਂ ਕਿੰਨੇ ਹਜ਼ਾਰ ਨੌਕਰੀਆਂ ਦੇਤੀਆਂ।
ਨੌਕਰੀਆਂ ਦੇ ਰਿਹਾ ਜੀ, ਵਿੱਚੋਂ ਜੀ 30 ਤੋਂ 35% ਤਾਂ ਬਾਹਰ ਹੀ ਦੇਈ ਜਾਂਦੇ ਆ ਜੀ। ਆਪਾਂ ਰੋਜ਼ ਹੀ ਵੇਖਦੇ ਹਾਂ ਜਦੋਂ ਕੋਈ ਭਰਤੀ ਹੁੰਦੀ ਹੈ ਤਾਂ ਕੋਈ ਰਾਜਸਥਾਨ ਦਾ ਹੁੰਦਾ, ਕੋਈ ਸਾਨੂੰ ਬਾਹਰ ਕੋਈ ਹੈ ਨਹੀਂ ਆ, ਉਹ ਸਾਡੇ ਆ ਕੇ ਹਿੱਸਾ ਤੋਂ ਲਈ ਜਾਂਦੇ ਆ ਤੇ ਸਾਡੇ ਬੱਚਿਆਂ ਫਿਰ ਬਾਹਰ ਹੀ ਜਾਣਾ ਜੀ। ਉਹ ਰੁਜ਼ਗਾਰ ਤੇ ਮੈਂ ਗੱਲ ਹੀ ਆ ਜੀ, ਕਿਉਂਕਿ ਇਹਨਾਂ ਦੇ ਵੱਸ ਹੀ ਕੁਛ ਨਹੀਂ ਆ ਜੀ, ਜੋ ਚੱਲਦਾ ਦਿੱਲੀ ਤੋਂ ਚੱਲਣ ਡਿਆ ਵਾ, ਜੋ ਕਰਨ ਡੇ ਉਹ ਆਪਣੀ ਮਰਜ਼ੀ ਨਾਲ ਕਰੀ ਜਾਂਦੇ ਆ, ਤੇ ਇਹ ਤੇ ਕਠਪੁਤਲੀਆਂ ਸਾਰੀਆਂ। ਕੋਈ ਵੀ ਮਸਲਾ ਹੁੰਦਾ ਇੱਥੇ 92 95 ਜਿੰਨੇ ਵੀ MLA, ਉਹਦੇ 'ਚ ਕੋਈ ਵੀ ਨਹੀਂ ਬੋਲਦਾ, ਆਪਾਂ ਵੇਖਦੇ ਹੀ ਆ ਜੀ, ਕੋਈ ਗੱਲ ਨਹੀਂ ਕਰਦਾ। ਸੋ ਇਹ ਆ ਵੀ ਹੁਣ ਆਪਾਂ ਨੂੰ ਸਾਰਿਆਂ ਨੂੰ ਵੀਰਾਂ ਨੂੰ ਜਿਹੜੇ ਦੂਜੇ ਵੀ ਚੱਲਦੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਹੁਣ ਵੇਖੀਏ ਭਾਈ ਅੰਮ੍ਰਿਤਪਾਲ ਸਿੰਘ ਨੇ ਥੋੜ੍ਹੇ ਸਮੇਂ ਲਈ ਜੋ ਕੰਮ ਕੀਤਾ ਜੋ ਵੀ ਸੀ, ਤੇ ਉਹਨੂੰ ਵੇਖਦੇ ਹੋਏ ਆਪਾਂ ਦਾ ਸਾਥ ਦਈਏ ਅਕਾਲੀ ਦਲ ਵਾਰਸ ਪੰਜਾਬ ਦਾ ਜੀ।
ਜੀ ਬਾਪੂ ਜੀ, ਤੁਸੀਂ ਖੜੇ ਹੋ ਹਨਾ, ਜਿਵੇਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਆ, ਕੀ ਉਹ ਸਿੱਖ ਪੰਥ ਦੀ ਗੱਲ ਕਰੂਗੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਉਹ ਭਾਈ ਪ੍ਰਗਟ ਸਿੰਘ ਪਿੰਡ ਕੋਟਲੀ ਤੋਂ ਪੰਚਾਇਤ ਮੈਂਬਰ ਬੋਲਦਾ। ਸੋ ਭਾਈ ਜਿਹੜੀ ਭਾਈ ਅੰਮ੍ਰਿਤਪਾਲ ਦੀ ਪਾਰਟੀ ਆ, ਇਹਦੇ ਤੇ ਸਾਰਿਆਂ ਨੂੰ ਆਸ ਆ ਕਿਉਂਕਿ ਪਿੱਛੇ ਸਰਕਾਰਾਂ ਅਕਾਲੀ ਦੀ ਸਰਕਾਰ ਵੀ ਆਈ, ਕਾਂਗਰਸ ਦੀ ਸਰਕਾਰ ਵੀ ਆਈ, ਕਿਉਂਕਿ ਉਹਨਾਂ ਨੇ ਜੋ ਜੋ ਸਾਡੇ, ਮੈਂ ਤੇ ਹੋਰ ਕੁਝ ਜਾਣਦਾ ਨਹੀਂ, ਮੈਂ ਤੇ ਆਪਣੇ ਨਗਰ ਬਾਰੇ ਜਾਣਦਾ ਤੇ ਜੋ ਆਪਣੇ ਨਗਰ ਦੇ ਵਿੱਚ ਅਸੀਂ ਡਿਮਾਂਡਾਂ ਰੱਖੀਆਂ ਸੀ ਉਹਨਾਂ ਦੇ ਅਗਾੜੀ, ਉਹਨਾਂ ਨੇ ਸਾਡੀਆਂ ਉਹ ਮਤਲਬ ਨਹੀਂ ਕੋਈ ਪੂਰੀਆਂ ਹੋਈਆਂ ਜੇ।
ਜੀ। ਜੀ।
ਤੇ ਹੁਣ ਜਦੋਂ ਐਰਕਾਂ ਹੜ੍ਹ ਆਏ ਸੀ, ਪਾਣੀ ਆ ਗਿਆ ਸੀ, ਮੇਰੇ ਸਾਰੇ ਘਰ ਪਿੰਡ ਦੇ ਵਿੱਚ ਪਾਣੀ ਆਣ ਕੇ ਵੜ ਗਿਆ ਸੀ, ਘਰਾਂ 'ਚ ਲੋਕਾਂ ਦੇ ਪਾਣੀ ਵੜ ਗਿਆ ਸੀ, ਨਾ ਕਿਸੇ ਦੇ ਘਰ 'ਚ ਪ੍ਰਸ਼ਾਦਾ ਪਕਾਉਣ ਨੂੰ ਥਾਂ ਰਹਿ ਗਿਆ ਸੀ, ਨਾ ਕਿਸੇ ਦੇ ਘਰ 'ਚ ਕੋਈ ਚਾਹ ਬਣਾਉਣ ਨੂੰ ਥਾਂ ਰਹਿ ਗਈ ਸੀ, ਭਾਂਡੇ ਮਾਂਜਣ ਜੋਗੀ ਜਗ੍ਹਾ ਨਹੀਂ ਹੈਗੀ ਲੋਕਾਂ ਦੇ। ਤੇ ਅਸੀਂ ਮਿੰਨਤਾਂ ਕਰਦੇ ਹਾਂ ਸਰਕਾਰ ਦੇ ਅਗਾੜੀ ਵੀ ਸਾਡੇ ਨਗਰਾਂ ਦਾ ਛੱਪੜਾਂ ਦਾ ਪਾਣੀ ਕੱਢ ਕੇ ਡਰੇਨ ਦੇ ਵਿੱਚ ਪਾਇਆ ਜਾਵੇ, ਤੇ ਇਹਨਾਂ ਕਿਸੇ ਨੇ ਸਰਕਾਰ ਨੇ ਸਾਡੀ ਸੁਣੀ ਨਹੀਂ।
ਤੇ ਉਹ ਜੇ ਪਹਿਲਾਂ ਅਕਾਲੀ ਸਰਕਾਰ ਰਹੀ, ਉਦੋਂ ਵੀ ਨਹੀਂ ਕੁਝ ਬਣੀ ਗੱਲ। ਮੁੜ ਕੇ ਅਗਨਹੋਤਰੀ ਜੀ ਆਏ, ਉਹਨਾਂ ਗਾੜੀ ਵੀ ਅਸੀਂ ਇਹੋ ਮੰਗ ਰੱਖੀ ਵੀ ਸਾਡੇ ਪਿੰਡ ਦੀ ਹੋਰ ਕੋਈ ਮੰਗ ਨਹੀਂ, ਕੋਈ ਡਿਮਾਂਡ ਨਹੀਂ, ਇਹ ਮੰਗ ਆ ਵੀ ਸਾਡੇ ਪਿੰਡ ਦਾ ਛੱਪੜਾਂ ਦਾ ਪਾਣੀ ਜਿਹੜਾ ਉਹ ਕੱਢ ਕੇ ਤੇ ਡਰੇਨ ਦੇ ਵਿੱਚ ਪਾਇਆ ਜਾਵੇ। ਜੇ ਮੁੜ ਕੇ ਬਾਅਦ ਉਸ ਤੋਂ ਬਾਅਦ ਇਹ ਆਪਣੇ ਡਾਕਟਰ ਕਸ਼ਮੀਰ ਸਿੰਘ ਸੋਹਲ ਆਏ, ਉਹਨਾਂ ਗਾੜੀ ਵੀ ਅਸੀਂ ਇਹੋ ਬੇਨਤੀ ਕੀਤੀ ਸੀ ਕਿ ਭਾਈ ਸਾਨੂੰ ਹੋਰ ਪਿੰਡ ਨੂੰ ਕੋਈ ਮੰਗ ਨਹੀਂ ਹੈਗੀ ਕਿਸੇ ਦੀ, ਤੇ ਸਾਡੇ ਸਿਰਫ ਪਿੰਡ ਦਾ ਪਾਣੀ ਜਿਹੜਾ ਛੱਪੜਾਂ ਦੇ ਕੱਢ ਕੇ ਡਰੇਨ ਦੇ ਵਿੱਚ ਪਾਇਆ ਜਾਵੇ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਅਸੀਂ ਸਰਕਾਰ ਕੋਲ ਕੁਝ ਮੰਗਦੇ ਹਾਂ।
ਜੀ, ਵਾਰਿਸ ਪੰਜਾਬ ਜਥੇਬੰਦੀ ਦੀ ਪਾਰਟੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਜੀ ਇਹਨਾਂ ਨੂੰ ਤੇ ਬਹੁਤ ਵਧੀਆ ਚੰਗੀ ਤਰ੍ਹਾਂ ਜਾਣਦੇ ਹਾਂ, ਵੇਖਦੇ ਹਾਂ ਵੀ ਭਾਈ ਅੱਗੇ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਅਸੀਂ ਜਿਤਾਇਆ ਸੀ ਸਾਰਿਆਂ ਲੋਕਾਂ ਨੇ ਜੇ ਪਹਿਲਾਂ ਦੋ ਸਰਕਾਰਾਂ ਤੋਂ ਦੁਖੀ ਹੋਏ, ਜੇ ਕਹਿੰਦੇ ਸੀ, ਭਗਵੰਤ ਮਾਨ ਕਹਿੰਦੇ ਸੀ ਵੀ ਸਾਨੂੰ ਵੋਟ ਪਾਓ, ਇੱਕ ਮੌਕਾ ਦਿਓ, ਉਹਨਾਂ ਨੂੰ ਮੌਕਾ ਦੇ ਦਿੱਤਾ ਤੇ ਉਹਨਾਂ ਨੇ ਵੀ ਕਿਸੇ ਦੀ ਕੋਈ ਸਾਰ ਨਹੀਂ, ਕਿਸੇ ਦੀ ਵੀ ਨਹੀਂ ਸੁਣੀ, ਸਾਡੀ ਸਣੀ ਕਿਸੇ ਦੀ ਵੀ ਨਹੀਂ ਸੁਣੀ।
ਜੀ।
ਫਿਰ ਉਸ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਨੂੰ ਉਦੋਂ ਇਲੈਕਸ਼ਨਾਂ ਦੇ ਵਿੱਚ ਇੱਥੋਂ ਜਿੱਤ ਕੇ ਗਏ ਤੇ ਉਹਨਾਂ ਨੂੰ ਇਹਨਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਜਾ ਤਾ, ਉੱਥੇ ਬੰਦ ਕੀਤਾ ਵਾ, ਉਹਨਾਂ ਨੂੰ ਅਜੇ ਇਹਨਾਂ ਰਿਹਾ ਨਹੀਂ ਕਰਨ ਡਏ। ਤੇ ਬੰਦੀ ਸਿੰਘ ਸਾਡੇ ਜੇਲ੍ਹਾਂ ਦੇ ਵਿੱਚ ਆ, ਉਹਨਾਂ ਦੇ ਵਾਸਤੇ ਮਿੰਨਤਾਂ ਤਰਲੇ ਸਾਰੇ ਕਰਨ ਡਏ ਆ, ਸ਼੍ਰੋਮਣੀ ਕਮੇਟੀ ਵੀ ਸਾਰੀ ਕਰ ਰਹੀ ਆ, ਸਾਰੇ ਜਿੰਨੀਆਂ ਜਥੇਬੰਦੀਆਂ ਸਾਰੀਆਂ ਇਹੋ ਬੇਨਤੀ ਕਰ ਰਹੀਆਂ ਵੀ ਭਾਈ ਸਾਡਾ ਜਿਹੜਾ ਭਾਈ ਸਾਹਿਬ ਉਹਨੂੰ ਛੱਡੋ, ਤੇ ਨਹੀਂ ਕੋਈ ਵੀ ਛੱਡਣ ਡਿਆ। ਹੁਣ ਇਸ ਕਰਕੇ ਉਹਨਾਂ ਦੇ ਜਿਹੜੇ ਕੈਂਡੀਡੇਟ ਭਾਈ ਮਨਦੀਪ ਸਿੰਘ ਜੀ, ਉਹ ਇਹਨਾਂ ਨੂੰ ਇੱਥੋਂ ਦੀ ਜਗ੍ਹਾ ਦਿੱਤੀ ਗਈ ਆ ਤੇ ਹੁਣ ਉਹਨਾਂ ਨੂੰ ਅਸੀਂ ਉਹਨਾਂ ਦੇ ਵਾਂਗੂ ਜਿਤਾਵਾਂਗੇ ਪੂਰਾ, ਮਤਲਬ ਪੂਰੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ ਸੀ, ਇਸ ਤਰ੍ਹਾਂ ਇਹਨਾਂ ਨੂੰ ਇੱਥੋਂ ਜਿਤਾ ਕੇ ਕਲਾਵਾਂਗੇ। ਸੋ ਇਹ ਨਹੀਂ ਬੇਨਤੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।